ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਹੀ ਤਨਵਾਦੀ ਹਾਂ ਸਾਡੀ ਪਾਰਟੀ ਦੇ ਕੌਮੀ ਕਨਵਿੰਡਰ ਅਦਲੰਦ ਕੇ ਜੀਵਾਲ ਜੀ ਔਰ ਸਾਡੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਨ੍ਹਾਂ ਨੇ ਮੇਰੀ ਵਫਾਦਾਰੀ ਨੂੰ ਮੇਰੇ ਕੰਮ ਨੂੰ ਮੁੱਖ ਰੱਖਦੇ ਹੋਏ ਮੈਨੂੰ ਇਸ ਦੇਸ਼ ਦੇ ਸਭ ਤੋਂ ਵੱਡੇ ਇਤਹਾਜ਼ਮਕ ਤੇ ਸਿਆਸੀ ਸ਼ਹਿਰ ਦੇ ਵਿੱਚ ਲੋਕ ਸਭਾ ਦੀ ਟਿਕਟ ਦੇ ਕੇ ਜਿਹੜਾ ਉਹ ਨਿਵਾਜਿਆ ਮੈਂ ਮਾਨ ਸਾਹਿਬ ਦਾ ਅਰਵਿੰਦ ਜੀ ਦਾ ਸਮੁੱਚੀ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹੈ ਮੈਂ ਮਾਨ ਸਾਹਿਬ ਦੇ ਲਾਗੇ ਬਿਠਾ ਸੀਗਾ ਕਦਮ ਜੀ ਤਨਮੋਲ ਪਹਿਲਾਂ ਆਇਆ ਤੇ ਮਾਨ ਸਾਹਿਬ ਮੈਂ ਤਰਵਾਨ ਚਦਾਨ ਵਿੱਚ ਥੋੜਾ ਦਿਨ ਅਤਿਵਾਚ ਗਿਆ ਮਨੋਸਾ ਵਕਤ ਜਾਦਾ ਅਗੇ ਕਦਮਜੀਤ ਦੁਨੀਆ ਮਾਨ ਸਾਹਿਬ ਕਹਿੰਦੇ ਸੀ ਕਿ ਅਸੀਂ ਬਦਲ ਦਿਆਂਗੇ ਸਾਰਾ ਕੁਝ ਸੱਚੀ ਗੱਲ ਇਹ ਆ ਕਿ ਜੇ ਇਹ ਪਾਰਟੀ ਨਾ ਬਣਦੀ ਇਸ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਿਵਾਲ ਜਿੰਨਾ ਹੁੰਦੇ ਜੇ ਪੰਜਾਬ ਚ ਮਾਨ ਸਾਹਿਬ ਇਸ ਪਾਰਟੀ ਦੀ ਗਵਾਹੀ ਨਾ ਕਰਦੇ ਤੇ ਸਾਡੇ ਅੱਗੇ ਬੰਦਿਆਂ ਨੂੰ ਕਿੰਨੇ ਐਮਪੀ ਬਣਾਉਣਾ ਹੈ ਮਾਨ ਸਾਹਿਬ ਅਸੀਂ ਕਿੱਥੋਂ ਐਮਪੀ ਸਾਡੇ ਵਰਗੇ ਕਲਮਜੀਤ ਵਰਗੇ ਸ਼ਹਿਰੀ ਵਰਗੇ ਆਮ ਘਰਾਂ ਦੇ ਮੁੰਡੇ ਤਿੰਨ ਚਾਰ ਦਿਨ ਪਹਿਲਾਂ ਬੀਬੀ ਸੀ ਦਾ ਇੱਕ ਬੱਤਰ ਕਾਲ ਮਾਨ ਸਾਹਿਬ ਆ ਗਿਆ ਉਹ ਮੈਨੂੰ ਕਹਿੰਦਾ ਤਾਲੀਵਾਲ ਸਾਹਿਬ ਤੁਹਾਡੀ ਕੀ ਸਮਝਦੇ ਹੋ ਤੁਸੀਂ ਕੈਬਨਿਟ ਮਿਸਟਰ ਸੀਗੇ ਤੁਹਾਡੀ ਤੱਕ ਕੀ ਹੋਈ ਆ ਜਾਂ ਥੱਲੇ ਨੂੰ ਗਏ ਤੇ ਮੈਂ ਕਹਿੰਦਾ ਮੇਰੀ ਦੋ ਪੱਖਾਂ ਤੋਂ ਤਰੱਕੀ ਹੋਈ ਹੈ ਪਹਿਲੀ ਤਾਂ ਮੈਂ ਉਹ ਬੰਦਾ ਹੈ ਜਿਹੜਾ 5 ਸਾਲ ਦੇ ਵਿੱਚ ਐਮਐਲਏ ਵੀ ਬਣਿਆ ਮੰਤਰੀ ਵੀ ਬਣਿਆ ਤੇ ਹੁਣ ਮੈਂ ਲੋਕ ਸਭਾ ਚ ਜਾਦਿਆਂ ਮੇਰੀ ਪਾਰਟੀ ਨੇ ਮੇਤੇ ਵਿਸ਼ਵਾਸ ਪ੍ਰਗਟ ਕੀਤਾ ਉਹ ਦੂਜੀ ਮੇਰੀ ਤਰੱਕੀ ਹੋਈ ਹੈ ਕਿ ਗੁਰੂ ਨਾਨਕ ਦਾਸ ਜੀ ਦੀ ਨਗਰੀ ਜਿਹੜੀ ਆ ਮੈਨੂੰ ਬੇ ਦੇ ਮੁੱਖ ਮੰਤਰੀ ਨੇ ਉੱਥੇ ਸੇਵਾ ਕਰਨ ਦਾ ਮੌਕਾ ਦਿੱਤਾ ਜਿਹੜੇ ਵਿਭਾਗਾਂ ਮਾਨ ਸਾਹਿਬ ਨੇ ਮੈਨੂੰ ਸਰਕਾਰ ਦੇ ਵਿੱਚ ਦਿੱਤੇ ਸੀਗੇ ਉਹ ਵਿਭਾਗਾਂ ਜਿੱਦਾਂ ਚੱਲੇ ਜਿੱਦਾਂ ਮੈਂ ਚਲਾਏ ਮਾਨ ਸਾਹਿਬ ਨੂੰ ਪਤਾ ਸਾਰੀ ਤੁਹਾਨੂੰ ਪਤਾ ਜਦੋਂ ਅਸੀਂ ਜ਼ਮੀਨਾਂ ਛਡਾਉਣੀਆਂ ਸ਼ੁਰੂ ਕੀਤੀਆਂ ਤੇ ਜੇ ਮਾਨ ਸਾਹਿਬ ਮੇਰੇ ਮੋਢੇ ਦੇ ਹੱਥ ਨਾ ਰੱਖਦੇ ਜੇ ਮੈਨੂੰ ਅੱਲਾਹ ਸ਼ੇਰੀ ਨਾ ਦਿੰਦੇ ਤੇ ਸਦ ਮੈਂ 11000 ਏਕੜ ਜ਼ਮੀਨ ਨਹੀਂ ਛਡਾ ਸਕਦਾ ਇੰਨਾ ਕਰਕੇ ਛਡਾ ਦਿੱਤਾ ਉਹ ਤਾਂ ਕੰਮ ਬਹੁਤ ਵੱਡਾ ਸੀਗਾ ਐਨਆਈ 9 ਮਿਲਦੀਆਂ ਕੀਤੀਆਂ ਦੋ ਸਾਲਾਂ ਦੇ ਵਿੱਚ 1500 ਕੇਸ ਹੱਲ ਕੀਤਾ ਐਨਆਈ ਵੀ ਇਹ ਕਹਿੰਦੇ ਕਿ ਸਾਡੀ ਕੋ ਗੱਲ ਨਹੀਂ ਸੁਣਦਾ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨ ਸਾਹਿਬ ਨੇ ਅਫਸਰਾਂ ਨੂੰ ਕਿਹਾ ਸਾਰੇ ਅਫਸਰ ਐਨਆਈ ਦੇ ਅੱਗੇ ਡੀਸੀ ਐਸਐਸਪੀ ਸਾਹਿਬ ਡੀਆਈਜੀ ਤਹਿਸੀਲ ਦਾ ਸਬ ਅਫਸਰ ਬਿੰਦੇ ਸੀਗੇ ਦੋ ਸਾਲ ਦੇ ਵਿੱਚ 19 ਐਨਆਈ ਮਿਲਦੀਆਂ ਕੀਤੀਆਂ ਤੇ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਮੈਂ ਆਪਣੇ ਕੰਮ ਨੂੰ ਪੂਰੀ ਜਿੰਮੇਵਾਰੀ ਨਾਲ ਨਿਭਾਇਆ ਹੁਣ ਵੀ ਜਿੱਥੇ ਮਾਨ ਸਾਹਿਬ ਸਾਨੂੰ ਭੇਜਦੇ ਆ ਜਿਹੜੇ ਬੰਦੇ ਬੈਠੇ ਮਾਨ ਸਾਹਿਬ ਇੱਕ ਨਵਾਂ ਸਰੂਪ ਜਿਹੜਾ ਹੋਊਗਾ ਵਿਧਾਨ ਸਭਾ ਦਾ ਪਰ ਲੋਕ ਸਭਾ ਦਾ ਕਿ ਉੱਥੇ ਇਦਾਂ ਦੇ ਲੋਕ ਜਾ ਕੇ ਬੈਠੇ ਹੋਣਗੇ ਇੱਕ ਨਵਾਂ ਸਰੂਪ ਹੋਊਗਾ ਕਿ ਆਮ ਕਿਸਾਨੀਆਂ ਦੇ ਮੁੰਡੇ ਆਮ ਬੰਦੇ ਜਿਹੜਿਆ ਉਹ ਲੋਕ ਸਭਾ ਦੇ ਵਿੱਚ ਬੈਠੇ ਹੋਣਗੇ ਉਹ ਤੁਹਾਡੀ ਆਵਾਜ਼ ਗੂੰਜੂਗੀ ਅਸੀਂ ਤੁਹਾਡੀ ਆਵਾਜ਼ ਬਣ ਕੇ ਉਹ ਜਿਹੜੇ ਲੋਕ ਪੰਜਾਬ ਦਾ ਵਿਤਕਲਾ ਕਰਦੇ ਆ ਜਿਹੜੀਆਂ ਰਿਚਨਾ ਤੁਹਾਡੇ ਰਾਹ ਚ ਪਾਉਂਦੇ ਆ ਡੰਗਲਾ ਪੰਜਾਬ ਬਣਾਉਂਦਿਆਂ ਤੁਸੀਂ ਜਿਹੜਾ ਡੰਗਲਾ ਪੰਜਾਬ ਬਣਾਉਣਾ ਚਾਹੁੰਦੇ ਹੋ ਦਿੱਲੀ ਵਾਲੇ ਉੱਚ ਜਿਹੜੀਆਂ ਰਿਚਨਾ ਪਾਉਂਦੇ ਆ ਮੈਂ ਤੇ ਮੇਰੇ ਸਾਰੇ ਸਾਥੀ ਉਹ ਰਿਚਨਾ ਨੂੰ ਦਿੱਲੀ ਜਾ ਕੇ ਦੂਦ ਕਰਦੇ ਆਗੇ ਤੁਸੀਂ ਕਬਦਾਉ ਨਾ ਤੁਹਾਨੂੰ ਪੰਜਾਬ ਦੇ ਵਿੱਚ ਕੰਮ ਕਰਨ ਦਾ ਮaza ਆ ਜਾਊਗਾ ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਆਂ ਰਾਤੀ ਮੈਂ 12 ਦੇ ਪ੍ਰਸਤਾਵ ਕਰਕੇ ਗਿਆ ਸੀਗਾ ਤੇ ਮੁੜ ਕੇ ਮੈਂ ਜਾ ਕੇ ਮੈਂ ਅੱਥਰ ਤੇ ਕੁਝ ਵੇਖਦਾ ਤਾਂ ਮੇਰੀ ਵਾਈਫ ਕਹਿੰਦੀ ਸੌਂ ਜਾ ਕੀ ਵੇਖੀ ਜਾਦਾ ਮੈਂ ਕਿਹਾ ਮੈਂ ਲੱਭਣ ਡਿਆ ਲੋਕ ਸਭਾ 'ਚ ਕਿੰਨਾ ਨਾ ਵਾਹ ਪੈਣਾ ਪੰਜਾਬ ਵਾਲੇ ਦਿੱਥੇ ਲੱਭ ਲੈ ਬੜੀ ਛੇਤੀ ਤੇ ਮੈਂ ਕਹੀ ਵੇਖੇ ਵੀ ਕਿਹੜੇ-ਕਿਹੜੇ ਬੰਦੇ ਆ ਜਿਹੜੇ ਸਾਡੀ ਪਾਰਟੀ ਦੇ ਵਿਰੋਧੀ ਆ ਸਾਡੀ ਪਾਰਟੀ ਨਾਲ ਜਿਹੜੇ ਖੰਦੇ ਆ ਉਹਨਾਂ ਨੂੰ ਕਿੱਦਾਂ ਉੱਥੇ ਜਵਾਬ ਦੇਣਾ ਪੰਜਾਬ ਬਾਦਸ਼ਾਹ ਅਸੀਂ ਪੰਜਾਬ ਦੇ ਮਜ਼ਈ ਬਣਾਂਗੇ ਆਪਣੇ ਹਲਕਿਆਂ ਦੇ ਬਣਾਗੇ ਔਰ ਪੰਜਾਬ ਨੂੰ ਵੰਗਲਾ ਬਣਾਉਣ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਰਗਮ ਕਰਾਂਗੇ ਸੱਚੀ ਗੱਲ ਦੇ ਕਿ ਮੈਂ ਮਾਨ ਸਾਹਿਬ ਨੂੰ ਵੇਖ ਕੇ ਜਜ਼ਬਤੀ ਹੋ ਜਾਂਦਾ ਕਿ ਅਸੀਂ ਵੀ ਸਰਸਿਰੀ ਲੋਕ ਸਭਾ ਦੇ ਨੰਬਰ ਬਣ ਰਹੇ ਹੈ ਇਹ ਮਾਨ ਸਾਹਿਬ ਦੀ ਰਹਿਣ ਹੈ ਮੈਂ ਸਭ ਦਾ ਬਹੁਤ ਬਹੁਤ ਤਨਵਾਦਿਆ ਵਾਏ ਗੁਦਿਕਾ ਖਾਨ ਸਾਹਿਬ ਵਾਏ ਗੁਦਿਕਾ ਸਾਹਿਬ